ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਸਲਵਾਰ ਦੀ ਮੂਰੀ ਕਿਵੇਂ ਜੜੀ ਜਾਂਦੀ ਸਹੀ ਤਰੀਕੇ ਨਾਲ। ਕਈਆਂ ਨੂੰ ਸਲਵਾਰ ਦੀ ਮੂਰੀ ਜੜਨ ਵਿੱਚ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ, ਇਸ ਵਿੱਚ ਕਈਆਂ ਦੇ ਵਲ ਵੀ ਪੈ ਜਾਂਦੇ ਨੇ, ਤੇ ਸਹੀ ਪੂਰਾ ਦੱਸਾਂਗੇ ਆਪਾਂ ਕਿੰਨੀ ਮੂਰੀ ਦੇ ਲਈ ਕਿੰਨਾ ਕੱਪੜਾ ਲੈਣਾ ਹੈ। ਇਹ ਮੇਰੀ 1.5 ਇੰਚ ਮੂਰੀ ਚੌੜੀ ਹੈ ਤੇ ਮੈਂ 3 ਇੰਚ ਕੱਪੜਾ ਲਿਆ ਹੈ। ਕੱਪੜਾ ਓਨਾ ਹੋਣਾ ਚਾਹੀਦਾ ਕਿ ਦੋਨਾਂ ਸਾਈਡਾਂ ਤੋਂ ਆਪਣੀ ਬੁਕਰਮ ਜੋ ਢੱਕੀ ਜਾਵੇ। ਦੇਖੋ, ਅੱਧਾ ਇੰਚ ਅੱਗੇ ਰੱਖ ਕੇ ਆਪਾਂ ਸਿਲਾਈ ਵਾਸਤੇ ਤੇ ਜਿਹੜਾ ਬਾਕੀ ਫਾਲਤੂ ਦਾ ਕੱਪੜਾ ਨੂੰ ਉੱਪਰ ਨੂੰ ਫੋਲਡ ਕਰ ਦੇਣਾ। ਇੰਨਾ ਕੱਪੜਾ ਜ਼ਰੂਰ ਹੋਣਾ ਚਾਹੀਦਾ ਕਿ ਦੋਨਾਂ ਸਾਈਡਾਂ ਤੋਂ ਬੁਕਰਮ ਨੂੰ ਆਪਾਂ ਜਦੋਂ ਲਪੇਟੀਏ ਤੇ ਢੱਕੀ ਜਾਣੀ ਚਾਹੀਦੀ ਹੈ, ਬੁਕਰਮ ਵਿੱਚੋਂ ਦਿਖਣੀ ਨਹੀਂ ਚਾਹੀਦੀ। ਹੁਣ ਆਪਾਂ ਸਲਵਾਰ ਦੀ ਸਿੱਧੀ ਸਾਈਡ ਲੈ ਲਈਏ ਤੇ ਉਸ ਦੇ ਉੱਪਰ ਇਹ ਜਿਹੜੀ ਬੁਕਰਮ ਜੜੀ ਹੋਈ ਹੈ ਲੇਰ ਦੇ ਉੱਪਰ, ਇਹਨੂੰ ਉਸੇ ਅੱਧਾ ਇੰਚ ਦੇ ਹਿਸਾਬ ਨਾਲ ਸਿਲਾਈ ਲਾ ਦਾਂਗੇ ਸਾਰੇ ਤੇ। ਆਪਾਂ ਜਦੋਂ ਸਲਵਾਰ ਤਿਆਰ ਕਰਦੇ ਹਾਂ, ਨੀਚੇ ਫੋਲਡਿੰਗ ਵਾਸਤੇ ਅੱਧਾ ਇੰਚ ਕੱਪੜਾ ਵੱਧ ਰੱਖਦੇ ਹਾਂ ਤੇ ਓਨਾ ਹੀ ਫੋਲਡ ਕਰ ਦੇਣਾ। ਸਿੰਗਲ ਸਿਲਾਈ ਲੱਗ ਚੁੱਕੀ ਤੇ ਹੁਣ ਆਪਾਂ ਇਸ ਵਿੱਚ ਹਲਕੇ ਹਲਕੇ ਕੱਟ ਲਾ ਲਾਂਗੇ। ਕੱਟ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲਿਆ ਤੇ ਉੱਪਰ ਵਾਲੀ ਸਾਈਡ ਤੇ ਆਪਾਂ ਪੂਰੇ ਇੱਕ ਜਿਵੇਂ ਸਲਵਾਰ ਦੀ ਮੂਰੀ ਬਣਾਈ ਦੀ ਨਾ, ਇੱਕ ਉਹਦੇ ਪੈਰ ਦਾ ਫਰਕ ਰੱਖੀਦਾ, ਉਸ ਦੇ ਹਿਸਾਬ ਨਾਲ ਇੱਕ ਪੈਰ ਦੇ ਫਰਕ ਨਾਲ ਸਿਲਾਈ ਲਾ ਲੈਣੀ ਹੈ। ਬਿਲਕੁਲ ਜਿਹੜੀ ਸੈਂਟਰ ਤੇ ਸਿਲਾਈ ਲਾਉਂਦੇ ਉਹ ਬਾਅਦ ਵਿੱਚ ਲਾਵਾਂਗੇ। ਜੇ ਆਪਾਂ ਇੱਕ ਪੈਰ ਦੀ ਪਹਿਲਾਂ ਸਿਲਾਈ ਲਾ ਲਈਏ ਤੇ ਸਲਵਾਰ ਦੀ ਮੂਰੀ ਵਿੱਚ ਵਲ ਨਹੀਂ ਪੈਂਦਾ। ਹੁਣ ਆਪਾਂ ਦੂਸਰੀ ਸਿਲਾਈ ਲਾਣੀ ਹੈ ਸਲਵਾਰ ਦੀ ਮੂਰੀ ਤੇ, ਜਿੱਥੇ ਆਪਾਂ ਬੁਕਰਮ ਖਤਮ ਹੁੰਦੀ ਹੈ ਉੱਥੇ ਆਪਾਂ ਉਂਗਲ ਨਾਲ ਦੇਖਦੇ ਜਾਣਾ ਤੇ ਹੱਥ ਨਾਲ ਕੱਪੜਾ ਸਵਾਰਾ ਕਰਦੇ ਜਾਣਾ। ਇਹ ਸਿੱਧੀ ਸਾਈਡ ਤੋਂ ਹੀ ਸਿਲਾਈ ਲਗਾਉਣੀ ਹੈ ਤਾਂ ਕਿ ਚੰਗੀ ਤਰ੍ਹਾਂ ਵਧੀਆ ਸਫਾਈ ਆਵੇ। ਇਸੇ ਤਰ੍ਹਾਂ ਜਿਵੇਂ ਮੈਂ ਹੱਥ ਨਾਲ ਕੱਪੜਾ ਸੈੱਟ ਕਰਦੀ, ਕੱਪੜਾ ਬਿਲਕੁਲ ਸੈੱਟ ਕਰਨਾ ਤੇ ਕੱਪੜੇ ਨੂੰ ਖਿੱਚਣਾ ਨਹੀਂ ਹੈ। ਸਿਲਾਈਆਂ ਲੱਗ ਚੁੱਕੀਆਂ, ਆਪਾਂ ਲਾਸਟ ਸਿਲਾਈ ਇੱਕ ਤੀਸਰੀ ਸਿਲਾਈ ਲਾਵਾਂਗੇ ਸਭ ਤੋਂ ਨੀਚੇ, ਉਸ ਨਾਲ ਆਪਣੀ ਮੂਰੀ ਦੀ ਸਫਾਈ ਵੀ ਆਏਗੀ ਤੇ ਅੱਗੋਂ ਆਪਾਂ ਮੂਰੀ ਨੂੰ ਡਿਜ਼ਾਈਨ ਜੋ ਮਰਜ਼ੀ ਦੇਣਾ ਹੈ ਦੇ ਸਕਦੇ ਹਾਂ। ਤੇ ਪਹਿਲਾਂ ਆਪਾਂ ਬਿਲਕੁਲ ਨੀਚੇ ਵਾਲੀ ਸਿਲਾਈ ਜ਼ਰੂਰ ਲਗਾਉਣੀ ਹੈ ਮੂਰੀ ਦੇ ਉੱਪਰ। ਹੁਣ ਆਪਾਂ ਇਸ ਵਿੱਚ ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ, ਸਕਰੋਲ ਪਾ ਸਕਦੇ, ਸਿੰਪਲ ਲਾਈਨਾਂ ਮਾਰ ਸਕਦੇ ਹੋ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਿਜ਼ਾਈਨ ਇਸ ਵਿੱਚ ਕਰ ਸਕਦੇ ਹੋ, ਕੋਈ ਵੀ ਵਲ ਨਹੀਂ ਪਏਗਾ। ਤੇ ਜੇ ਤੁਸੀਂ ਸਕਰੋਲ ਪਾਣੀ ਵੀ ਸਿੱਖਣੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਉਹ ਵੀ ਵੀਡੀਓ ਬਣਾਵਾਂਗੀ ਕਿ ਸਕਰੋਲ ਕਿਵੇਂ ਪਾਣੇ ਨੇ। ਇਹ ਵੀਡੀਓ ਬਿਲਕੁਲ ਜਿਨ੍ਹਾਂ ਨੂੰ ਸਿਲਾਈ ਨਹੀਂ।